ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਦਿਨ ਸੋਮਵਾਰ ਨੂੰ ਚੰਦਰਮਾ ਸ਼ੁੱਕਰ ਤੁਲਾ ਰਾਸ਼ੀ ਦੇ ਵਿੱਚ ਸੰਕਰਮਣ ਕਰਨ ਜਾ ਰਿਹਾ ਹੈ ਅਤੇ ਕਰਕ ਦੇ ਵਿੱਚ ਬੁੱਧ ਅਤੇ ਸ਼ੁੱਕਰ ਦੇ ਮਿਲਾਪ ਕਾਰਨ ਲਕਸ਼ਮੀ ਨਾਰਾਇਣ ਯੋਗ ਦਾ ਸ਼ੁਭ ਸੰਜੋਗ ਬਣਨ ਜਾ ਰਿਹਾ ਹੈ। ਇਸ ਦੇ ਨਾਲ ਹੀ ਅਸ਼ਾਦ ਮਹੀਨੇ ਦੇ ਸ਼ੁਕਲ ਪੱਖ ਦੀ ਨੌਵੀਂ ਤਾਰੀਖ ਹੈ। ਇਸ ਦਿਨ ਲਕਸ਼ਮੀ ਨਾਰਾਇਣ ਯੋਗ ਦੇ ਨਾਲ ਨਾਲ ਸਿੱਧ ਯੋਗ ਵੀ, ਰਵੀ ਯੋਗ ਅਤੇ ਸ਼ਵਾਤੀ ਨਛੱਤਰ ਦਾ ਸ਼ੁਭ ਸੰਜੋਗ ਬਣਨ ਜਾ ਰਿਹਾ ਹੈ, ਜਿਸ ਦੇ ਕਾਰਨ ਇਸ ਦਾ ਮਹੱਤਵ ਵੱਧ ਗਿਆ ਹੈ। ਦੋਸਤੋ, ਮਾਂ ਲਕਸ਼ਮੀ ਨਾਰਾਇਣ ਯੋਗ ਦਾ ਸ਼ੁਭ ਸੰਜੋਗ ਧਨ ਸਮੇਤ ਇਹਨਾਂ ਪੰਜ ਰਾਸ਼ੀਆਂ ਨੂੰ ਚੰਗਾ ਲਾਭ ਮਿਲਣ ਵਾਲਾ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਮੇਖ, ਸਿੰਘ, ਤੁਲਾ ਅਤੇ ਹੋਰ ਪੰਜ ਰਾਸ਼ੀਆਂ ਨੂੰ ਕਰੋੜਪਤੀ ਬਣਨ ਤੋਂ ਕੋਈ ਵੀ ਰੋਕ ਨਹੀਂ ਸਕਦਾ। ਇਹਨਾਂ ਰਾਸ਼ੀਆਂ ਦੇ ਭਾਗ ਦੇ ਵਿੱਚ ਸ਼ੁਭ ਯੋਗ ਦੇ ਨਾਲ ਲਾਭ ਹੋਣ ਵਾਲਾ ਹੈ। ਇਹਨਾਂ ਰਾਸ਼ੀਆਂ ਦੇ ਲੋਕ ਆਪਣੇ ਸਮਾਜਿਕ ਦਾਇਰੇ ਨੂੰ ਵਧਾਉਣ ਦੇ ਵਿੱਚ ਸਫਲ ਹੋਣਗੇ ਅਤੇ ਨਿਵੇਸ਼ ਤੋਂ ਵੀ ਚੰਗਾ ਲਾਭ ਪ੍ਰਾਪਤ ਕਰਨਗੇ। ਰਾਸ਼ੀਆਂ ਦੇ ਨਾਲ ਕੁਝ ਜੋਤਿਸ਼ ਉਪਾਅ ਵੀ ਦੱਸੇ ਗਏ ਹਨ। ਇਹਨਾਂ ਉਪਾਅ ਨੂੰ ਕਰਨ ਦੇ ਨਾਲ ਕੁੰਡਲੀ 'ਚ ਚੰਦਰਮਾ ਭਗਵਾਨ ਦੀ ਸਥਿਤੀ ਮਜ਼ਬੂਤ ਹੋਵੇਗੀ ਅਤੇ ਤੁਹਾਨੂੰ ਭਗਵਾਨ ਸ਼ਿਵ ਦੀ ਕਿਰਪਾ ਵੀ ਮਿਲੇਗੀ, ਜਿਸ ਨਾਲ ਇਹਨਾਂ ਪੰਜ ਰਾਸ਼ੀਆਂ ਨੂੰ ਮਿਲੇਗੀ ਮਾਨਸਿਕ ਸ਼ਾਂਤੀ ਅਤੇ ਖੁਸ਼ੀ। ਆਓ ਜਾਣਦੇ ਹਾਂ ਕਿਹੜੀਆਂ ਰਾਸ਼ੀਆਂ ਹਨ ਜਿਨ੍ਹਾਂ ਦੀ ਕਿਸਮਤ ਚਮਕਣ ਵਾਲੀ ਹੈ। ਦੋਸਤੋ, ਪੰਦਰਾਂ ਜੁਲਾਈ ਦਿਨ ਸੋਮਵਾਰ ਮੇਖ ਰਾਸ਼ੀ ਦੇ ਲੋਕਾਂ ਦੇ ਲਈ ਲਾਭਦਾਇਕ ਹੋਣ ਵਾਲਾ ਹੈ। ਮਹਾਦੇਵ ਦੀ ਕਿਰਪਾ ਦੇ ਨਾਲ ਮੇਖ ਰਾਸ਼ੀ ਵਾਲੇ ਲੋਕ ਸਮਾਜ ਵਿੱਚ ਆਪਣੀ ਵੱਖਰੀ ਪਛਾਣ ਬਣਾਉਣ ਵਿੱਚ ਸਫਲ ਹੋਣਗੇ। ਧਾਰਮਿਕ ਅਤੇ ਅਧਿਆਤਮਿਕ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨਜ਼ਰ ਆਉਣਗੇ। ਜੇਕਰ ਤੁਸੀਂ ਸਿੰਗਲ ਹੋ ਤਾਂ ਕੋਈ ਤੁਹਾਡੇ ਨਾਲ ਸੰਪਰਕ ਕਰ ਸਕਦਾ ਹੈ ਜਾਂ ਤੁਸੀਂ ਕਿਸੇ ਪ੍ਰਤੀ ਰੋਮਾਂਟਿਕ ਮਹਿਸੂਸ ਕਰ ਸਕਦੇ ਹੋ। ਨੌਕਰੀ ਪੇਸ਼ਾ ਲੋਕਾਂ ਨੂੰ ਕੰਮ ਦੇ ਸਥਾਨ 'ਤੇ ਕੀਤੇ ਗਏ ਕੰਮਾਂ ਦਾ ਲਾਭ ਮਿਲੇਗਾ ਅਤੇ ਨੌਕਰੀ ਦੇ ਨਵੇਂ ਮੌਕੇ ਵੀ ਮਿਲ ਸਕਦੇ ਹਨ। ਜੇਕਰ ਤੁਸੀਂ ਨਿਵੇਸ਼ ਕਰਨ ਦੀ ਯੋਜਨਾ ਬਣਾ ਰਹੇ ਹੋ ਤਾਂ ਆਉਣ ਵਾਲਾ ਸਮਾਂ ਦਿਨ ਤੁਹਾਡੇ ਲਈ ਫਾਇਦੇਮੰਦ ਰਹੇਗਾ। ਵਪਾਰੀ ਕੱਲ੍ਹ ਨੂੰ ਮੁਨਾਫਾ ਕਮਾਉਣ ਲਈ ਮਜ਼ਬੂਤ ਸਥਿਤੀ ਵਿੱਚ ਦਿਖਾਈ ਦੇਣਗੇ ਅਤੇ ਹਰ ਕੋਈ ਤੁਹਾਡੇ ਹੁਨਰ ਦੀ ਤਾਰੀਫ ਕਰੇਗਾ। ਪਰਿਵਾਰਿਕ ਜੀਵਨ ਦੇ ਵਿੱਚ ਜੇਕਰ ਕੋਈ ਮਤਭੇਦ ਚੱਲ ਰਿਹਾ ਹੈ ਤਾਂ ਉਹ ਬਜ਼ੁਰਗਾਂ ਦੁਆਰਾ ਖਤਮ ਹੋਵੇਗਾ ਅਤੇ ਪਰਿਵਾਰ ਦੇ ਮੈਂਬਰਾਂ ਦੇ ਵਿੱਚ ਆਪਸੀ ਪਿਆਰ ਬਣਿਆ ਰਹੇਗਾ। ਅਗਲੀ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਦੇ ਲਈ ਉਪਾਅ ਹੈ, ਪੇਸ਼ਾਵਰ ਤਰੱਕੀ ਦੇ ਲਈ ਸੋਮਵਾਰ ਨੂੰ ਸ਼ਿਵਲਿੰਗ ਤੇ ਦੁੱਧ ਚੜਾਓ, ਫਿਰ ਇੱਕ ਤਾਂਬੇ ਦੇ ਭਾਂਡੇ ਦੇ ਵਿੱਚ ਥੋੜ੍ਹੀ ਜਿਹੀ ਮਾਤਰਾ ਹਲਦੀ ਚੜਾਓ ਅਤੇ ਓਮ ਨਮः ਸ਼ਿਵਾਏ ਦਾ ਜਾਪ ਕਰੋ।
ਅਗਲੀ rashi ਹੈ ਜੀ ਸਿੰਘ rashi. ਸਿੰਘ rashi ਵਾਲਿਆਂ ਨੂੰ ਦੱਸ ਦਈਏ ਕਿ ਅੱਜ ਦੇ ਦਿਨ ਬਹੁਤ ਵਧੀਆ ਹੋਣ ਵਾਲਾ ਹੈ। ਸਿੰਘ rashi ਦੇ ਲੋਕਾਂ ਨੂੰ ਧਨ ਇਕੱਠਾ ਕਰਨ ਅਤੇ ਬਚਾਉਣ ਦੇ ਵਿੱਚ ਸਫਲਤਾ ਮਿਲੇਗੀ ਅਤੇ ਸਿਹਤ ਸੰਬੰਧੀ ਸਮੱਸਿਆਵਾਂ ਤੋਂ ਰਾਹਤ ਮਿਲੇਗੀ। ਤੁਹਾਨੂੰ ਆਪਣੇ ਜੀਵਨ ਸਾਥੀ ਦੇ ਸਮਰਥਨ ਅਤੇ ਸਲਾਹ ਤੋਂ ਚੰਗਾ ਲਾਭ ਹੋਵੇਗਾ ਅਤੇ ਤੁਸੀਂ ਅਤੇ ਤੁਸੀਂ ਚੰਗਾ ਤਾਲਮੇਲ ਬਣਾ ਕੇ ਰੱਖਣ ਵਿੱਚ ਸਫਲ ਹੋਵੋਗੇ। ਤੁਸੀਂ ਦੋਸਤਾਂ ਦੇ ਨਾਲ ਲੰਬੀ ਦੂਰੀ ਦੀ ਯਾਤਰਾ ਤੇ ਜਾ ਸਕਦੇ ਹੋ, ਜਿਸ ਨਾਲ ਤੁਹਾਡਾ ਮਨ ਸ਼ਾਂਤ ਰਹੇਗਾ। ਜੇਕਰ ਤੁਸੀਂ ਕਾਰੋਬਾਰ ਲਈ ਕੁਝ ਨਵੀਆਂ ਯੋਜਨਾਵਾਂ ਬਣਾ ਰਹੇ ਹੋ ਤਾਂ ਉਹ ਤੁਹਾਨੂੰ ਭਵਿੱਖ ਵਿੱਚ ਚੰਗਾ ਮੁਨਾਫਾ ਦੇਣਗੇ। ਇਸ ਦੇ ਨਾਲ ਹੀ ਨੌਕਰੀ ਪੇਸ਼ਾ ਲੋਕ ਜੋ ਆਪਣੇ ਕੈਰੀਅਰ ਵਿੱਚ ਅੱਗੇ ਵਧਣ ਦੀ ਸੋਚ ਰਹੇ ਹਨ, ਉਹਨਾਂ ਨੂੰ ਕੋਈ ਨਵੀਂ ਪੇਸ਼ਕਸ਼ ਮਿਲ ਸਕਦੀ ਹੈ, ਜਿਸ ਨਾਲ ਆਮਦਨ ਵਿੱਚ ਚੰਗਾ ਵਾਧਾ ਹੋਵੇਗਾ। ਵਿਦਿਆਰਥੀਆਂ ਨੂੰ ਸਿੱਖਿਆ ਦੇ ਖੇਤਰ ਦੇ ਵਿੱਚ ਆਪਣੇ ਪਿਤਾ ਅਤੇ ਅਧਿਆਪਕਾਂ ਦਾ ਪੂਰਾ ਸਹਿਯੋਗ ਮਿਲੇਗਾ, ਜਿਸ ਕਾਰਨ ਤੁਹਾਡੀ ਪੜ੍ਹਾਈ ਵਿੱਚ ਰੁਚੀ ਰਹੇਗੀ। ਸਿੰਘ rashi ਵਾਲਿਆਂ ਦੇ ਲਈ ਉਪਾਅ ਹੈ ਜੀ, ਕਿਸਮਤ ਨੂੰ ਵਧਾਉਣ ਦੇ ਲਈ ਸੋਮਵਾਰ ਨੂੰ ਵਰਤ ਰੱਖੋ ਅਤੇ ਸ਼ਿਵਲਿੰਗ ਤੇ ਦੁੱਧ, ਪਾਣੀ, ਦਹੀਂ, ਬੇਲ ਪੱਤਰ, ਅਕਸ਼ਤ, ਤੰਦੂਰਾ, ਗੰਗਾ ਜਲ ਆਦਿ ਪੂਜਾ ਦੀਆਂ ਵਸਤੂਆਂ ਚੜਾਓ ਅਤੇ ਫਿਰ ਸ਼ਿਵ ਚਾਲੀਸਾ ਦਾ ਪਾਠ ਕਰੋ। ਅਗਲੀ rashi ਹੈ ਜੀ ਤੁਲਾ rashi. ਤੁਲਾ rashi ਵਾਲਿਆਂ ਨੂੰ ਦੱਸ ਦਈਏ ਕਿ ਦਿਨ ਸੋਮਵਾਰ ਬਹੁਤ ਹੀ ਖਾਸ ਹੋਣ ਵਾਲਾ ਹੈ। ਤੁਲਾ rashi ਦੇ ਲੋਕਾਂ ਨੂੰ ਪੈਸੇ ਕਮਾਉਣ ਦੇ ਬਹੁਤ ਸਾਰੇ ਸਾਧਨ ਮਿਲਣਗੇ, ਜੇਕਰ ਕਿਸਮਤ ਉਹਨਾਂ ਦਾ ਸਾਥ ਦਿੰਦੀ ਹੈ ਅਤੇ ਤੁਹਾਡਾ ਬੈਂਕ ਬੈਲੈਂਸ ਵੀ ਵਧੇਗਾ। ਜਲਦੀ ਹੀ ਤੁਹਾਡੇ ਕੋਲ ਇੱਕ ਵੱਡੀ ਰਕਮ ਆਉਣ ਵਾਲੀ ਹੈ, ਜਿਸ ਦਾ ਤੁਸੀਂ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ। ਤੁਸੀਂ ਊਰਜਾ ਦੇ ਨਾਲ ਭਰਪੂਰ ਮਹਿਸੂਸ ਕਰੋਗੇ ਅਤੇ ਤੁਹਾਡੀ ਸਿਹਤ ਵੀ ਚੰਗੀ ਰਹਿਣ ਵਾਲੀ ਹੈ। ਨੌਕਰੀ ਪੇਸ਼ਾ ਅਤੇ ਕਾਰੋਬਾਰੀ ਆਪਣੇ ਹੁਨਰ ਦੇ ਨਾਲ ਸਭ ਨੂੰ ਪ੍ਰਭਾਵਿਤ ਕਰਨਗੇ ਅਤੇ ਆਪਣੀ ਵੱਖਰੀ ਪਛਾਣ ਬਣਾਉਣ ਵਿੱਚ ਸਫਲ ਹੋਣਗੇ। ਤੁਸੀਂ ਆਪਣੇ ਸਮਾਜਿਕ ਦਾਇਰੇ ਨੂੰ ਵਧਾਉਣ ਵਿੱਚ ਸਫਲ ਹੋਵੋਗੇ ਅਤੇ ਤੁਹਾਡੀ ਖੁਸ਼ੀ ਵਿੱਚ ਕਾਫੀ ਵਾਧਾ ਹੋਵੇਗਾ। ਬੱਚੇ ਦੇ ਵਿਕਾਸ ਦੇਖ ਕੇ ਮਨ ਖੁਸ਼ ਰਹੇਗਾ ਅਤੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ। ਤੁਹਾਡੇ ਜੀਵਨ ਸਾਥੀ ਨਾਲ ਤੁਹਾਡਾ ਰਿਸ਼ਤਾ ਮਜ਼ਬੂਤ ਰਹੇਗਾ ਅਤੇ ਤੁਸੀਂ ਘਰ ਵਿੱਚ ਕੋਈ ਸ਼ੁਭ ਸਮਾਗਮ ਵੀ ਕਰ ਸਕਦੇ ਹੋ। ਤੁਲਾ rashi ਦੇ ਲਈ ਉਪਾਅ ਹੈ, ਪਰਿਵਾਰ ਵਿੱਚ ਸੁੱਖ ਸ਼ਾਂਤੀ ਦੇ ਲਈ ਭਗਵਾਨ ਸ਼ਿਵ ਨੂੰ ਕਣਕ ਦੇ ਆਟੇ, ਘਿਓ ਅਤੇ ਚੀਨੀ ਦੀਆਂ ਬਣੀਆਂ ਚੀਜ਼ਾਂ ਚੜਾਓ। ਫਿਰ ਇਸ ਨੂੰ ਗਰੀਬਾਂ ਅਤੇ ਲੋੜਵੰਦਾਂ ਵਿੱਚ ਵੰਡੋ ਅਤੇ ਫਿਰ ਇਸ ਨੂੰ ਪੂਰੇ ਪਰਿਵਾਰ ਵਿੱਚ ਵੰਡੋ। ਅਗਲੀ rashi ਹੈ ਜੀ ਧਨ rashi. ਧਨ rashi ਦੇ ਲੋਕਾਂ ਦੇ ਲਈ ਸਕਾਰਾਤਮਕ ਦਿਨ ਹੋਣ ਵਾਲਾ ਹੈ।
ਧਨ ਰਾਸ਼ੀ ਵਾਲੇ ਲੋਕ ਆਪਣੇ ਸੁੱਖਾਂ ਦੇ ਵਿੱਚ ਵਾਧਾ ਕਰਨ ਦੀ ਸਥਿਤੀ ਵਿੱਚ ਨਜ਼ਰ ਆਉਣਗੇ ਅਤੇ ਤੁਸੀਂ ਆਪਣੇ ਆਪ ਨੂੰ ਖੁਸ਼ ਰੱਖੋਗੇ। ਜੇਕਰ ਕਾਰੋਬਾਰ ਦੇ ਨਾਲ ਸੰਬੰਧ ਕੁਝ ਮੁੱਦੇ ਚੱਲ ਰਹੇ ਹਨ ਤਾਂ ਉਹ ਹੱਲ ਹੁੰਦੇ ਜਾਪਦੇ ਹਨ ਅਤੇ ਲੈਣ ਦੇਣ ਤੇ ਤੁਹਾਡੀ ਚੰਗੀ ਪਕੜ ਅਤੇ ਕੰਟਰੋਲ ਰਹੇਗਾ। ਵਿਦੇਸ਼ਾਂ ਤੋਂ ਵਪਾਰ ਕਰਨ ਵਾਲੇ ਲੋਕਾਂ ਨੂੰ ਲਾਭ ਦੇ ਨਵੇਂ ਮੌਕੇ ਮਿਲਣਗੇ ਅਤੇ ਵਿਦੇਸ਼ ਜਾਣ ਦੇ ਸੰਕੇਤ ਹਨ। ਲੰਬੇ ਸਮੇਂ ਬਾਅਦ ਤੁਹਾਨੂੰ ਕੁਝ ਖਾਸ ਦੋਸਤਾਂ ਨੂੰ ਮਿਲਣ ਅਤੇ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕਰਨ ਦਾ ਮੌਕਾ ਮਿਲੇਗਾ। ਨਿਵੇਸ਼ ਦੇ ਲਈ ਅੱਜ ਦਾ ਦਿਨ ਸ਼ੁਭ ਹੈ। ਭਵਿੱਖ ਵਿੱਚ ਤੁਹਾਨੂੰ ਚੰਗਾ ਮੁਨਾਫਾ ਮਿਲ ਸਕੇਗਾ। ਨੌਕਰੀ ਅਤੇ ਕਾਰੋਬਾਰੀ ਨੂੰ ਵਿਰੋਧੀਆਂ ਦੀ ਕਿਸੇ ਵੀ ਆਲੋਚਨਾ ਵੱਲ ਧਿਆਨ ਨਹੀਂ ਦੇਣਾ, ਜਿਸ ਕਾਰਨ ਭਵਿੱਖ ਵਿੱਚ ਸਫਲਤਾ ਤੁਹਾਡੇ ਪੈਰ ਚੁੰਮੇਗੀ। ਪਰਿਵਾਰ 'ਚ ਕਿਸੇ ਮੈਂਬਰ ਦੇ ਵਿਆਹ ਦਾ ਮਾਮਲਾ ਅੱਗੇ ਵਧੇਗਾ, ਜਿਸ ਕਾਰਨ ਸਾਰੇ ਮੈਂਬਰ ਪਲੈਨਿੰਗ 'ਚ ਰੁੱਝੇ ਰਹਿਣਗੇ। ਧਨ ਰਾਸ਼ੀ ਵਾਲਿਆਂ ਦੇ ਲਈ ਉਪਾਅ ਹੈ ਜੀ, ਰੁਕਾਵਟਾਂ ਤੋਂ ਛੁਟਕਾਰਾ ਪਾਉਣ ਦੇ ਲਈ ਸੋਮਵਾਰ ਨੂੰ ਵਰਤ ਰੱਖੋ ਅਤੇ ਸ਼ਿਵਲਿੰਗ ਤੇ ਗੌਲੀ, ਸ਼ੱਕਰ, ਰੁਦਰਾਕਸ਼ ਚੜਾਓ ਅਤੇ ਇਸ ਤੋਂ ਇਲਾਵਾ ਸਵੇਰੇ ਸ਼ਾਮ ਸ਼ਿਵ ਮੰਦਰ 'ਚ ਰੁਦਰਾਕਸ਼ ਮਾਲਾ ਦੇ ਨਾਲ ਮਹਾਮ੍ਰਿਤ ਮੰਤਰ ਦਾ ਜਾਪ ਕਰੋ। ਅਗਲੀ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸੋਮਵਾਰ ਦੇ ਦਿਨ ਖੁਸ਼ੀਆਂ ਭਰਿਆ ਹੋਣ ਵਾਲਾ ਹੈ। ਮਕਰ ਰਾਸ਼ੀ ਦੇ ਲੋਕ ਜਿਨ੍ਹਾਂ ਗੱਲਾਂ ਨੂੰ ਲੈ ਕੇ ਚਿੰਤਤ ਸਨ, ਉਹ ਮਹਾਦੇਵ ਦੀ ਕਿਰਪਾ ਦੇ ਨਾਲ ਦੂਰ ਹੋ ਜਾਣਗੀਆਂ। ਵਪਾਰ ਵਿੱਚ ਨਵੀਆਂ ਪ੍ਰਾਪਤੀਆਂ ਸਖਤ ਮਿਹਨਤ ਦੇ ਨਾਲ ਹੀ ਪ੍ਰਾਪਤ ਹੋਣਗੀਆਂ ਤੇ ਤੁਹਾਨੂੰ ਚੰਗਾ ਮੁਨਾਫਾ ਮਿਲ ਸਕੇਗਾ। ਮਿਹਨਤ ਵਿੱਚ ਕਮੀ ਨਾ ਰੱਖੋ। ਦੁਸ਼ਮਣ ਪੂਰੀ ਤਰ੍ਹਾਂ ਮਜ਼ਬੂਤ ਹੋਣਗੇ, ਪਰ ਉਹ ਤੁਹਾਡਾ ਕੋਈ ਨੁਕਸਾਨ ਨਹੀਂ ਕਰ ਸਕਣਗੇ। ਰੁਜ਼ਗਾਰ ਦੀ ਤਲਾਸ਼ ਕਰ ਰਹੇ ਨੌਜਵਾਨਾਂ ਨੂੰ ਚੰਗੀ ਖਬਰ ਮਿਲੇਗੀ। ਸਮਾਜਿਕ ਅਤੇ ਧਾਰਮਿਕ ਕੰਮਾਂ ਵਿੱਚ ਬੱਚਿਆਂ ਦੀ ਰੁਚੀ ਵੱਧਦੀ ਦਿਖਾਈ ਦੇਵੇਗੀ ਅਤੇ ਤੁਹਾਡੇ ਬਹੁਤ ਸਾਰੇ ਕੰਮ ਪੂਰੇ ਹੋਣਗੇ। ਜੋ ਲੋਕ ਲਵ ਲਾਈਫ ਵਿੱਚ ਹਨ, ਉਹ ਪਰਿਵਾਰ ਦੇ ਕੁਝ ਮੈਂਬਰਾਂ ਨੂੰ ਆਪਣੇ ਲਵ ਪਾਰਟਨਰ ਬਾਰੇ ਦੱਸ ਸਕਦੇ ਹਨ ਅਤੇ ਪਾਰਟਨਰ ਨਾਲ ਭਵਿੱਖ ਦੀਆਂ ਯੋਜਨਾਵਾਂ ਬਾਰੇ ਵੀ ਚਰਚਾ ਕਰ ਸਕਦੇ ਹਨ। ਤੁਸੀਂ ਆਪਣੀ ਵਿੱਤੀ ਸਥਿਤੀ ਨੂੰ ਸੁਧਾਰਨ ਲਈ ਸਖਤ ਮਿਹਨਤ ਕਰੋਗੇ ਅਤੇ ਵਿਦਿਆਰਥੀ ਆਪਣੀ ਪੜ੍ਹਾਈ ਵਿੱਚ ਪੂਰੀ ਤਰ੍ਹਾਂ ਰੁੱਝੇ ਰਹਿਣਗੇ। ਮਕਰ ਰਾਸ਼ੀ ਵਾਲਿਆਂ ਦੇ ਲਈ ਉਪਾਅ ਹੈ ਜੀ, ਸੋਮਵਾਰ ਸ਼ੁਭ ਫਲ ਪ੍ਰਾਪਤ ਕਰਨ ਦੇ ਲਈ ਸਵੇਰੇ ਸ਼ਾਮ ਸ਼ਿਵ ਮੰਦਰ ਵਿੱਚ ਸ਼ਿਵ ਚਾਲੀਸਾ ਦਾ ਪਾਠ ਕਰੋ ਅਤੇ ਗਰੀਬ ਅਤੇ ਲੋੜਵੰਦ ਲੋਕਾਂ ਦੀ ਮਦਦ ਕਰੋ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਅਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।